ਜਦੋਂ ਦਾ ਪ੍ਰੇਮ ਢਿੱਲੋਂ ਨੇ ਪੋਸਟਰ ਸ਼ੇਅਰ ਕੀਤਾ ਵਾ ਨਾ, ਉਦੋਂ ਦਾ ਫੈਨਾਂ ਵਿੱਚ ਇੱਕ ਅਲੱਗ ਹੀ ਖੁਸ਼ੀ ਦਾ ਮਾਹੌਲ ਬਣ ਗਿਆ ਵਾ, ਕਿਉਂਕਿ ਬੜੇ ਚਿਰ ਤੋਂ ਪ੍ਰੇਮ ਢਿੱਲੋਂ ਨੇ ਡਾਇਰੈਕਟ ਡਿਸ ਨਹੀਂ ਕੀਤਾ। ਪੋਸਟਰ ਵੀ ਪ੍ਰੇਮ ਢਿੱਲੋਂ ਨੇ ਇਹੋ ਜਿਹਾ ਸ਼ੇਅਰ ਕੀਤਾ ਵਾ ਵੀ ਬੰਦਾ ਪੋਸਟਰ ਵੇਖ ਕੇ ਅੰਦਾਜ਼ਾ ਲਾ ਲੂਗਾ ਵੀ ਗਾਣਾ ਕਿਹੋ ਜਿਹਾ ਹੋਊਗਾ। ਗਾਣੇ ਤੋਂ ਜ਼ਿਆਦਾ ਤੇ ਮੈਨੂੰ ਲੱਗਦਾ ਪੋਸਟਰ 'ਚ ਹੀ ਡਿਸ ਕਰਤਾ ਵਾ। navaan sandhu ਦਾ ਇੱਕ ਗਾਣਾ ਆਇਆ ਸੀ ਪ੍ਰਾਈਮ, ਤੇ ਆਹ ਵੇਖ ਸਕਦੇ ਹੋ ਤੁਸੀਂ ਪ੍ਰਾਈਮ ਉੱਤੇ ਕਾਟਾ ਮਾਰਿਆ ਗਿਆ ਵਾ, ਤੇ navaan sandhu ਆਪਣੇ ਆਪ ਨੂੰ ਵੇ ਮੇਕਰ ਕਹਿੰਦਾ ਆ, ਤੇ ਇੱਥੇ ਵੇ ਮੇਕਰ ਹਟਾ ਕੇ ਗੇਮ ਮੇਕਰ ਬਣਾਇਆ ਹੋਇਆ ਵਾ, ਅਤੇ ਦੂਜੇ ਪਾਸੇ ਇੱਕ ਬਾਂਦਰੀ ਜੀ ਬਣਾਈ ਹੋਈ ਆ ਤੇ ਇੱਕ ਕਾਰਟੂਨ ਜਿਹਾ ਸਾਨ ਬਣਾਇਆ ਹੋਇਆ ਵਾ, ਤੇ ਮਿਡਲ ਫਿੰਗਰ ਵਗੈਰਾ ਵੀ ਦਿਖਾਈ ਗਈ ਆ। ਸੋ ਪੋਸਟਰ ਵੇਖ ਕੇ ਹੀ ਬੰਦਾ ਅੰਦਾਜ਼ਾ ਲਾ ਲੂਗਾ ਵੀ ਗਾਣਾ ਕਿੱਡਾ ਕੁ ਤਗੜਾ ਡਿਸ ਹੋਣ ਵਾਲਾ ਵਾ। ਪਰ ਇਹ ਡਿਸ ਤੋਂ ਬਾਅਦ ਕੰਮ ਰੁਕਣ ਵਾਲਾ ਨਹੀਂ ਹੈ, ਕਿਉਂਕਿ navaan sandhu ਨੇ ਵੀ ਇਹ ਪਹਿਲਾਂ ਹੀ ਕਿਹਾ ਹੋਇਆ ਵਾ ਬਈ ਅਗਲੇ ਡਿਸ ਨਾਲ ਮੈਂ ਵੀ ਰਿਕਵਰੀ ਨਹੀਂ ਹੋਣ ਦੇਣੀ। ਸੋ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਫਿਰ ਇੱਕ ਵਾਰੀ ਗਰਮ ਜਿਹਾ ਮਾਹੌਲ ਬਣ ਗਿਆ ਵਾ, ਤੇ ਐਤਕੀ ਜਿਹੜਾ ਡਿਸ ਕੱਢਣ ਡਿਆ ਪ੍ਰੇਮ ਢਿੱਲੋਂ, ਇਹਦੇ ਵਿੱਚ ਇੱਕ ਫੀਚਰਿੰਗ ਵੀ ਹੋਏਗੀ ਇਕਬਾਲ ਦੀ। ਪ੍ਰੇਮ ਢਿੱਲੋਂ ਦਾ ਜਿਹੜਾ ਪਿਛਲਾ ਗਾਣਾ ਰਿਲੀਜ਼ ਹੋਇਆ ਸੀ, ਉਹ ਇੱਕ ਪ੍ਰੋਪਰ ਡਿਸ ਟਰੈਕ ਨਹੀਂ, ਉਹਨੂੰ ਤਿੰਨ ਪਾਰਟਾਂ ਵਿੱਚ ਪ੍ਰੇਮ ਢਿੱਲੋਂ ਨੇ ਡਿਵਾਈਡ ਕੀਤਾ ਸੀ। ਯਾਨੀ ਕਿ ਉਹ ਜਿਹੜਾ ਸਰਦਾਰ ਮੁੰਡੇ ਨੂੰ ਸਟੇਜ ਤੋਂ ਲਾਹਿਆ ਗਿਆ ਸੀ, ਉਹਦੀ ਗੱਲ ਆਖੀ ਗਈ ਸੀ, ਨਾਲ ਦੀ ਨਾਲ ਖਾੜਕੂ ਸ਼ਹੀਦ ਸਿੰਘਾਂ ਨੂੰ ਵੀ ਟ੍ਰਿਬਿਊਟ ਟਾਈਪ ਦਿੱਤਾ ਸੀ, ਅਤੇ navaan sandhu ਨੂੰ ਵੀ ਥੋੜਾ ਜਿਹਾ ਡਿਸ ਕੀਤਾ ਸੀ, ਨਾਲ ਦੀ ਨਾਲ ਇਹ ਹਿੰਟ ਦੇਤਾ ਸੀ ਵੀ ਮੈਂ ਅਗਲਾ ਗਾਣਾ ਪ੍ਰੋਪਰ ਡਿਸ ਟਰੈਕ ਲੈ ਕੇ ਆਉਂਗਾ। ਸੋ ਫੈਨਸ ਦੀ ਵੇਟ ਇੱਥੇ ਪੂਰੀ ਹੁੰਦੀ ਆ। ਪ੍ਰੇਮ ਢਿੱਲੋਂ ਨੇ ਫਾਈਨਲੀ ਅਨਾਉਂਸ ਕਰ ਹੀ ਦਿੱਤਾ ਵਾ ਆਪਣਾ ਇੱਕ ਪ੍ਰੋਪਰ ਡਿਸ ਟਰੈਕ ਦਾ ਪੋਸਟਰ। ਬਾਕੀ ਤੁਹਾਨੂੰ ਇਹਨਾਂ ਦੋਨਾਂ ਵਿੱਚੋਂ ਕਿਹੜਾ ਸਿੰਗਰ ਵਧੀਆ ਲੱਗਦਾ ਵਾ, ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸ ਕੇ ਜਾਇਓ।